Punjabi Cook Spot ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਰੇਸਟਰਾਉਂਟ ਸਟਾਇਲ ਮਟਰ ਪਨੀਰ ਦੀ ਰੈਸਪੀ, ਜੋ ਕਿ ਆਪਾਂ ਘਰ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਤੇ ਆਓ ਰੈਸਪੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਰੈਸਪੀ ਲਈ ਇੱਥੇ ਫਰਾਈ ਪੈਨ ਵਿੱਚ ਦੋ ਟੇਬਲ ਸਪੂਨ ਜਿੰਨਾ ਘਿਓ ਲੈ ਲਿਆ ਹੈ ਤੇ ਉਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਮੱਖਣ ਐਡ ਕਰ ਰਹੀ ਹਾਂ। ਉਸ ਦੇ ਵਿੱਚ ਆਪਾਂ ਹੁਣ paneer ਨੂੰ ਫਰਾਈ ਕਰ ਲੈਂਦੇ ਹਾਂ। ਇੱਥੇ ਮੈਂ ਢਾਈ ਸੌ ਗ੍ਰਾਮ paneer ਕੱਟ ਕੇ ਲੈ ਲਿਆ ਹੈ। ਇੰਨੇ 'ਚ ਆਪਣਾ paneer ਫਰਾਈ ਹੋ ਰਿਹਾ ਹੈ ਤੇ ਮੈਂ ਤੁਹਾਨੂੰ ਇੱਥੇ ਰਿਮਾਈਂਡ ਕਰਾਉਣਾ ਚਾਹਾਂਗੀ ਕਿ ਜੇਕਰ ਤੁਹਾਨੂੰ ਮੇਰੀ recipes ਦੇਖਣਾ ਪਸੰਦ ਹੈ ਤਾਂ ਤੁਸੀਂ ਮੇਰੇ ਚੈਨਲ Punjabi Cook Spot ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋ। ਇੱਥੇ ਆਪਾਂ paneer ਨੂੰ ਫਰਾਈ ਕਰ ਲੈਣਾ ਹੈ। ਆਪਾਂ ਜ਼ਿਆਦਾ ਫਰਾਈ ਨਹੀਂ ਕਰਨਾ, ਇਹਨੂੰ ਹਲਕਾ ਜਿਹਾ ਹੀ ਸਿਰਫ ਫਰਾਈ ਕਰਨਾ ਹੈ। paneer ਨੂੰ ਫਰਾਈ ਕਰਨ ਲਈ ਮੈਂ ਇੱਥੇ cooking ਆਇਲ ਵਿੱਚ ਥੋੜ੍ਹੇ ਜਿਹੇ ਬਟਰ ਨੂੰ ਵੀ ਐਡ ਕੀਤਾ ਹੈ। ਇਸ ਨਾਲ paneer ਦਾ ਫਲੇਵਰ ਬਹੁਤ ਹੀ ਵਧੀਆ ਤਿਆਰ ਹੁੰਦਾ ਹੈ। ਹੁਣ ਆਪਣਾ paneer ਬਿਲਕੁਲ ਫਰਾਈ ਹੋ ਚੁੱਕਿਆ ਹੈ ਤੇ ਆਪਾਂ ਇਸ ਨੂੰ ਅਲੱਗ ਬਰਤਨ ਵਿੱਚ ਕੱਢ ਲੈਂਦੇ ਹਾਂ। paneer ਫਰਾਈ ਕਰਨ ਨਾਲ ਇਸ ਦਾ ਕੱਚਾਪਨ ਵੀ ਨਿਕਲ ਜਾਂਦਾ ਹੈ ਤੇ ਸਾਡਾ matar paneer ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇਗਾ। ਜਦੋਂ ਆਪਾਂ paneer ਨੂੰ ਫਰਾਈ ਕਰਦੇ ਹਾਂ ਤਾਂ ਥੋੜ੍ਹਾ ਜਿਹਾ ਚੀੜਾ ਹੋ ਜਾਂਦਾ ਹੈ, ਇਸ ਲਈ ਆਪਾਂ ਇਸ ਨੂੰ ਕੋਸੇ ਪਾਣੀ ਵਿੱਚ ਪਾ ਕੇ ਰੱਖ ਲੈਣਾ ਹੈ। ਤੇ ਉਸੇ ਫਰਾਈ ਪੈਨ ਵਿੱਚ ਹੀ ਮੈਂ ਹੁਣ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਰਫਲੀ ਚੌਪ ਕਰ ਲਿਆ ਹੈ ਤੇ ਆਪਾਂ ਇਸ ਨੂੰ ਇਸ ਵਿੱਚ ਪਕਾ ਲੈਂਦੇ ਹਾਂ। ਆਪਾਂ ਇਸ ਨੂੰ ਲਗਭਗ ਦੋ ਤੋਂ ਤਿੰਨ ਮਿੰਟ ਲਈ ਪਕਾਵਾਂਗੇ। ਹੁਣ ਸਾਡੇ ਪਿਆਜ਼ ਪੱਕ ਚੁੱਕੇ ਹਨ ਤੇ ਹੁਣ ਆਪਾਂ ਇੱਥੇ ਦੋ ਇੰਚ ਦਾ ਅਦਰਕ ਦਾ ਟੁਕੜਾ ਤੇ ਦੋ ਤੋਂ ਤਿੰਨ ਹਰੀਆਂ ਮਿਰਚਾਂ ਤੇ ਸੱਤ ਅੱਠ ਕਲੀਆਂ ਲਸਣ ਦੀਆਂ ਵੀ ਪਾ ਦਿੱਤੀਆਂ ਹਨ ਤੇ ਇਹਨਾਂ ਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਤੇ ਇਸ ਤੋਂ ਬਾਅਦ ਮੈਂ ਹੁਣ ਤਿੰਨ ਵੱਡੇ ਟਮਾਟਰ ਕੱਟ ਕੇ ਲੈ ਲਏ ਹਨ, ਇਹਨਾਂ ਨੂੰ ਵੀ ਮੈਂ ਰਫਲੀ ਚੌਪ ਕੀਤਾ ਹੈ ਤੇ ਆਪਾਂ ਹੁਣ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਪੰਜ ਮਿੰਟ ਤੱਕ ਪਕਾ ਲੈਣਾ ਹੈ। ਇਸ ਦੇ ਵਿੱਚ ਹੁਣ ਆਪਾਂ ਅੱਧਾ ਚਮਚ ਨਮਕ ਦਾ ਐਡ ਕਰ ਦਿੰਦੇ ਹਾਂ ਤੇ ਇਸ ਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਇਹਨਾਂ ਨੂੰ ਆਪਾਂ ਲਗਾਤਾਰ ਪੰਜ ਮਿੰਟ ਤੱਕ ਪਕਾਉਣਾ ਹੈ। ਇਸ ਨੂੰ ਹੁਣ ਮਟੀਰੀਅਲ ਨੂੰ ਆਪਾਂ ਪੰਜ ਮਿੰਟ ਢੱਕ ਕੇ ਪਕਾ ਲੈਂਦੇ ਹਾਂ। ਪੰਜ ਮਿੰਟ ਬਾਅਦ ਆਪਾਂ ਚੈੱਕ ਕਰ ਲੈਂਦੇ ਹਾਂ। ਟਮਾਟਰ ਸਾਡੇ ਹੁਣ ਚੰਗੀ ਤਰ੍ਹਾਂ ਪੱਕ ਚੁੱਕੇ ਹਨ ਤੇ ਆਪਾਂ ਇਹਨਾਂ ਨੂੰ ਹਿਲਾ ਕੇ ਹੁਣ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਗੈਸ ਦੀ ਫਲੇਮ ਨੂੰ ਹੁਣ ਆਪਾਂ ਆਫ ਕਰ ਦਿੰਦੇ ਹਾਂ ਤੇ ਇਹਨਾਂ ਦੀ ਪਿਉਰੀ ਤਿਆਰ ਕਰ ਲੈਂਦੇ ਹਾਂ। ਸਾਡੇ ਹੁਣ ਠੰਡਾ ਹੋ ਕੇ ਮਟੀਰੀਅਲ ਦੀ ਆਪਾਂ ਪਿਉਰੀ ਤਿਆਰ ਕਰ ਲਈ ਹੈ। ਕੜਾਹੀ ਵਿੱਚ ਮੈਂ ਤਿੰਨ ਵੱਡੇ ਚਮਚ ਘਿਓ ਦੇ ਲੈ ਲਏ ਹਨ ਤੇ ਉਸ ਦੇ ਵਿੱਚ ਮੈਂ ਦੋ ਤੇਜ਼ ਪੱਤਾ, ਇੱਕ ਸੁੱਕੀ ਲਾਲ ਮਿਰਚ, ਤਿੰਨ ਲੌਂਗ ਤੇ ਥੋੜ੍ਹਾ ਜਿਹਾ ਜੀਰਾ ਲੈ ਲਿਆ ਹੈ ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਆਇਲ ਵਿੱਚ ਪਕਾ ਲੈਂਦੇ ਹਾਂ। ਖੜੇ ਮਸਾਲੇ ਸਾਡੇ ਹੁਣ ਪੱਕ ਚੁੱਕੇ ਹਨ ਤੇ ਹੁਣ ਆਪਾਂ ਇਸ ਵਿੱਚ ਪਿਉਰੀ ਨੂੰ ਐਡ ਕਰ ਲੈਂਦੇ ਹਾਂ। ਹੁਣ ਮੈਂ ਸਾਰੀ ਪਿਉਰੀ ਨੂੰ ਘਿਓ ਵਿੱਚ ਐਡ ਕਰ ਦਿੱਤਾ ਹੈ ਤੇ ਇਹਨੂੰ ਵੀ ਚੰਗੀ ਤਰ੍ਹਾਂ ਹੁਣ ਪੱਕਣ ਲਈ ਰੱਖ ਦਿੰਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਹੁਣ ਮਸਾਲਿਆਂ ਨੂੰ ਐਡ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਮਸਾਲਿਆਂ ਵਿੱਚ ਮੈਂ ਇੱਥੇ ਅੱਧਾ ਚਮਚ ਲਾਲ ਮਿਰਚ ਦਾ ਲਿੱਤਾ ਹੈ ਤੇ ਅੱਧਾ ਚਮਚ ਹੀ ਮੈਂ ਦੇਗੀ ਮਿਰਚ ਦਾ ਐਡ ਕਰ ਰਹੀ ਹਾਂ। ਦੇਗੀ ਮਿਰਚ ਨਾਲ ਸਾਡੀ ਸਬਜ਼ੀ ਦਾ ਕਲਰ ਬਹੁਤ ਹੀ ਵਧੀਆ ਆਏਗਾ। ਡੇਢ ਚਮਚ ਮੈਂ ਸੁੱਕੇ ਧਨੀਏ ਦਾ ਲੈ ਲਿਆ ਹੈ ਤੇ ਥੋੜ੍ਹੀ ਜਿਹੀ ਹੀ ਆਪਾਂ ਇੱਥੇ ਹਲਦੀ ਐਡ ਕਰਨੀ ਹੈ। ਚਮਚ ਦਾ ਲਗਭਗ ਚੌਥਾ ਹਿੱਸਾ ਹੀ ਮੈਂ ਥੋੜ੍ਹੀ ਜਿਹੀ ਹਲਦੀ ਐਡ ਇੱਥੇ ਕੀਤੀ ਹੈ ਤੇ ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਤੇ ਮਸਾਲੇ ਨੂੰ ਹੁਣ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ।
ਇੱਥੇ ਮੈਂ ਇੱਕ ਕਟੋਰੀ ਜਿੰਨਾ ਪਾਣੀ ਐਡ ਕੀਤਾ ਹੈ ਤਾਂ ਕਿ ਸਾਡਾ ਮਸਾਲਾ ਚੰਗੀ ਤਰ੍ਹਾਂ ਪੱਕ ਜਾਵੇ। ਇਸ ਮਸਾਲੇ ਨੂੰ ਅਸੀਂ ਲਗਾਤਾਰ ਪੰਜ ਮਿੰਟ ਤੱਕ ਢੱਕ ਕੇ ਪਕਾਵਾਂਗੇ, ਇਸ ਲਈ ਸਾਨੂੰ ਪਾਣੀ ਸਫੀਸ਼ੀਐਂਟ ਐਡ ਕਰਨਾ ਪਏਗਾ। ਹੁਣ ਮੈਂ ਢੱਕ ਕੇ ਪੰਜ ਮਿੰਟ ਲਈ ਮਸਾਲੇ ਨੂੰ ਪਕਾ ਲੈਂਦੀ ਹਾਂ। ਪੰਜ ਮਿੰਟ ਬਾਅਦ ਆਪਾਂ ਚੈੱਕ ਕਰਦੇ ਹਾਂ, ਸਾਡੇ ਮਸਾਲੇ ਨੇ ਘਿਓ ਛੋੜ ਦਿੱਤਾ ਹੈ। ਇਸ ਸਟੇਜ ਤੇ ਆਪਾਂ ਹੁਣ ਇਹਨੂੰ ਢੱਕਣਾ ਨਹੀਂ ਹੈ ਤੇ ਆਪਾਂ ਹਾਈ ਫਲੇਮ ਤੇ ਇਹਨੂੰ ਲਗਾਤਾਰ ਪੰਜ ਮਿੰਟ ਤੱਕ ਹੋਰ ਪਕਾਵਾਂਗੇ ਤਾਂ ਕਿ ਸਾਡਾ ਮਸਾਲਾ ਚੰਗੀ ਤਰ੍ਹਾਂ ਪੱਕ ਜਾਵੇ। ਮਸਾਲਾ ਸਾਡਾ ਜਿੰਨਾ ਚੰਗੀ ਤਰ੍ਹਾਂ ਪੱਕੇਗਾ, ਸਾਡਾ matar paneer ਉਨਾ ਹੀ ਵਧੀਆ ਬਣ ਕੇ ਤਿਆਰ ਹੋਏਗਾ। ਹੁਣ ਤੁਸੀਂ ਦੇਖ ਸਕਦੇ ਹੋ, ਕਲਰ ਵੀ ਤੁਸੀਂ ਮਸਾਲੇ ਦਾ ਦੇਖ ਸਕਦੇ ਹੋ, ਕਿੰਨਾ ਸਾਡਾ ਮਸਾਲਾ ਪੱਕ ਕੇ ਤਿਆਰ ਹੋ ਚੁੱਕਾ ਹੈ। ਤੇ ਇਸ ਸਟੇਜ ਤੇ ਆਪਾਂ ਹੁਣ ਦੋ ਚਮਚ ਮਲਾਈ ਦੇ ਐਡ ਕਰ ਲੈਣੇ ਹਨ। ਇਹ ਫਰੈਸ਼ ਮਲਾਈ ਮੈਂ ਇੱਥੇ ਐਡ ਕੀਤੀ ਹੈ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਲੈਂਦੇ ਹਾਂ। ਮਲਾਈ ਮਿਲਾਉਣ ਨਾਲ ਸਾਡਾ matar paneer ਬਹੁਤ ਹੀ ਕਰੀਮੀ ਟੈਕਸਚਰ ਦਾ ਤਿਆਰ ਹੋਏਗਾ। ਤੇ ਇੱਥੇ ਮੈਂ ਇੱਕ ਕਟੋਰੀ ਮਟਰ ਦੇ ਐਡ ਕਰ ਰਹੀ ਹਾਂ। ਇਹ ਮੈਂ ਇੱਥੇ ਬੋਇਲਡ ਮਟਰ ਲਿੱਤੇ ਹਨ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਮਸਾਲੇ ਵਿੱਚ ਮਿਕਸ ਕਰ ਲੈਂਦੇ ਹਾਂ। ਇੱਥੇ ਮੈਂ ਹੁਣ ਇੱਕ ਗਲਾਸ ਪਾਣੀ ਦਾ ਐਡ ਕਰ ਰਹੀ ਹਾਂ ਤੇ ਆਪਾਂ ਇਸ ਮਿਕਸਚਰ ਨੂੰ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਇੱਥੇ ਥੋੜ੍ਹਾ ਜਿਹਾ ਮੈਂ ਪਾਣੀ ਹੋਰ ਵੀ ਐਡ ਕਰਾਂਗੀ। ਇੱਥੇ ਮੈਨੂੰ ਪਾਣੀ ਥੋੜ੍ਹਾ ਜਿਹਾ ਘੱਟ ਲੱਗ ਰਿਹਾ ਹੈ ਕਿਉਂਕਿ ਆਪਾਂ ਇੱਥੇ ਮਟਰਾਂ ਨੂੰ ਪੰਜ ਮਿੰਟ ਤੱਕ ਲਗਾਤਾਰ ਬੋਇਲ ਕਰਨਾ ਹੈ। ਅੱਧੀ ਕਟੋਰੀ ਜਿੰਨਾ ਮੈਂ ਪਾਣੀ ਹੋਰ ਐਡ ਕਰ ਦਿੱਤਾ ਹੈ। ਹੁਣ ਆਪਾਂ ਇਸ ਸਟੇਜ ਤੇ ਅੱਧਾ ਚਮਚ ਨਮਕ ਦਾ ਹੋਰ ਐਡ ਕਰ ਦਿੰਦੇ ਹਾਂ। ਆਪਾਂ ਨਮਕ ਇੱਥੇ ਧਿਆਨ ਨਾਲ ਐਡ ਕਰਨਾ ਹੈ ਕਿਉਂਕਿ ਆਪਾਂ ਜਦੋਂ ਟਮਾਟਰ ਤੇ ਮਸਾਲਾ ਪਕਾਇਆ ਸੀ, ਉਸ ਟਾਈਮ ਵੀ ਆਪਾਂ ਅੱਧਾ ਚਮਚ ਨਮਕ ਐਡ ਕੀਤਾ ਸੀ। ਹੁਣ ਸਬਜ਼ੀ ਨੂੰ ਅਸੀਂ ਪੰਜ ਤੋਂ ਸੱਤ ਮਿੰਟ ਲਈ ਪਕਾ ਲੈਂਦੇ ਹਾਂ। ਪੰਜ ਤੋਂ ਸੱਤ ਮਿੰਟ ਬਾਅਦ ਆਪਾਂ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਸਾਡੇ ਮਟਰ ਬਿਲਕੁਲ ਬੋਇਲ ਹੋ ਚੁੱਕੇ ਹਨ ਤੇ ਇਸ ਸਟੇਜ ਤੇ ਹੁਣ ਆਪਾਂ paneer ਨੂੰ ਵੀ ਐਡ ਕਰ ਲੈਣਾ ਹੈ। ਹੁਣ ਆਪਾਂ ਇਸ ਸਟੇਜ ਤੇ paneer ਨੂੰ ਐਡ ਕਰ ਲੈਂਦੇ ਹਾਂ ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਤੇ ਸਬਜ਼ੀ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਤੇ ਹੁਣ ਆਪਾਂ ਇਸ ਸਟੇਜ ਤੇ ਵੀ ਪੰਜ ਮਿੰਟ ਹੋਰ ਆਪਾਂ ਇਸ ਸਬਜ਼ੀ ਨੂੰ ਢੱਕ ਕੇ ਪਕਾ ਲੈਣਾ ਹੈ। ਹੁਣ ਪੰਜ ਮਿੰਟ ਬਾਅਦ ਆਪਾਂ ਢੱਕਣ ਖੋਲ੍ਹ ਕੇ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਾਡੀ ਕਰੀਮੀ ਕਰੀਮੀ ਜੀ ਰੈਸਟੋਰੈਂਟ ਸਟਾਈਲ ਮਟਰ ਪਨੀਰ ਬਣ ਕੇ ਤਿਆਰ ਹੋ ਚੁੱਕਾ ਹੈ। ਲਾਸਟ ਵਿੱਚ ਹੁਣ ਆਪਾਂ ਇਸ ਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਹੋਰ ਐਡ ਕਰ ਲੈਂਦੇ ਹਾਂ। ਇੱਥੇ ਮੈਂ ਅੱਧਾ ਚਮਚ ਗਰਮ ਮਸਾਲੇ ਦਾ ਤੇ ਇੱਕ ਚਮਚ ਕਸੂਰੀ ਮੇਥੀ ਤੇ ਥੋੜ੍ਹਾ ਜਿਹਾ ਆਪਾਂ ਧਨੀਏ ਨਾਲ ਇਹਨੂੰ ਗਾਰਨਿਸ਼ ਕਰ ਲੈਂਦੇ ਹਾਂ। ਤੇ ਆਪਾਂ ਹੁਣ ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ matar paneer ਵਿੱਚ ਮਿਕਸ ਕਰ ਲੈਂਦੇ ਹਾਂ ਤੇ ਸਾਡਾ ਰੈਸਟੋਰੈਂਟ ਸਟਾਈਲ ਮਟਰ ਪਨੀਰ ਬਿਲਕੁਲ ਬਣ ਕੇ ਤਿਆਰ ਹੋ ਚੁੱਕਾ ਹੈ। ਤੁਸੀਂ ਇਹਦੀ ਕੰਸਿਸਟੈਂਸੀ ਤੇ ਟੈਕਸਚਰ ਦੇਖ ਸਕਦੇ ਹੋ, ਕਿੰਨਾ ਕਰੀਮੀ ਕਰੀਮੀ ਸਾਡਾ matar paneer ਬਣ ਕੇ ਤਿਆਰ ਹੋ ਚੁੱਕਾ ਹੈ। ਤੁਸੀਂ ਵੀ ਇਸ ਤਰੀਕੇ ਨਾਲ ਰੈਸਟੋਰੈਂਟ ਸਟਾਈਲ ਮਟਰ ਪਨੀਰ ਘਰ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਹੋ। ਇਸ ਨੂੰ ਤੁਸੀਂ ਰੋਟੀ, ਪਰਾਠਾ, ਨਾਨ ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ। ਰੈਸਟੋਰੈਂਟ ਦਾ ਮਜ਼ਾ ਤੁਸੀਂ ਘਰ ਵਿੱਚ ਹੀ ਲੈ ਸਕਦੇ ਹੋ। ਰੈਸਟੋਰੈਂਟ ਸਟਾਈਲ ਮਟਰ ਪਨੀਰ ਸਾਡਾ ਬਿਲਕੁਲ ਬਣ ਕੇ ਹੁਣ ਤਿਆਰ ਹੋ ਚੁੱਕਾ ਹੈ ਜੀ। ਆਓ ਸਰਵਿੰਗ ਦੇ ਪ੍ਰੋਸੈਸ ਤੇ ਹੁਣ ਚੱਲਦੇ ਹਾਂ। ਜੇਕਰ ਤੁਹਾਨੂੰ ਮੇਰੀ recipes ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਮੈਨੂੰ ਬਿਲਕੁਲ ਵੀ ਨਾ ਭੁੱਲਣਾ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਜਾਣਾ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।